ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਬੀਤੇ ਕੱਲ ਵਾਸ਼ਿੰਗਟਨ ਡੀਸੀ White House ਦੇ ਬਾਹਰ ਗੋਲੀਬਾਰੀ ਹੁੰਦੀ ਹੈ, ਜਿਸ ਦੇ ਵਿੱਚ ਦੋ ਜਾਣੇ ਜ਼ਖਮੀ ਹੁੰਦੇ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਦੀ ਹੁਣ ਮੌਤ ਹੋ ਚੁੱਕੀ ਹੈ। ਕਿੰਨ੍ਹਾਂ ਕਾਰਨਾਂ ਕਰਕੇ ਹਾਦਸਾ ਵਾਪਰਿਆ ਜਾਂ ਇਸ ਹਾਦਸੇ ਤੋਂ ਬਾਅਦ ਕੀ ਕੁਝ ਚੇਂਜਿਸ ਆ ਰਹੇ ਨੇ, ਕੀ ਕੁਝ ਟਰੰਪ ਸਾਹਿਬ ਕਹਿ ਰਹੇ ਨੇ, ਕੀ ਕੁਝ ਇਮੀਗ੍ਰੈਂਟ ਦੇ ਉੱਪਰ ਇਸ ਦਾ ਅਸਰ ਪੈਣ ਵਾਲਾ, ਇਹਦੇ ਬਾਬਤ ਜਾਣਕਾਰੀ ਹਾਸਲ ਕਰਨਗੇ ਸੁਖਦੇਵ ਸਿੰਘ ਚੁਗਾਵਾਂ ਜੀ। ਚੁਗਾਵਾਂ ਸਾਹਿਬ, ਸਾਡੇ ਦਰਸ਼ਕਾਂ ਨੂੰ ਦੱਸਿਓ ਕੌਣ ਲੋਕ ਸੀਗੇ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਔਰ ਇਸ ਹਮਲੇ ਤੋਂ ਬਾਅਦ ਕੀ ਅਮਰੀਕਾ ਦੀ ਗਵਰਨਮੈਂਟ ਕਰਨ ਜਾ ਰਹੀ ਹੈਗੀ ਹੈ, ਇਹ ਵੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਵਾਇਓ।
ਬਿਲਕੁਲ ਝੰਡ ਸਾਹਿਬ, ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ ਕੱਲ ਵਾਈਟ ਹਾਊਸ ਵਾਸ਼ਿੰਗਟਨ ਡੀਸੀ, ਜਿਸ ਦੇ ਬਾਹਰ ਡਿਊਟੀ ਕਰ ਰਹੇ ਨੈਸ਼ਨਲ ਗਾਰਡਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਇਹ ਜਦੋਂ ਗੋਲੀਬਾਰੀ ਹੋਈ ਹੈ ਤੇ ਉਸ ਦੇ ਦੌਰਾਨ ਦੋ ਨੈਸ਼ਨਲ ਗਾਰਡ ਜਿਹੜੇ ਸੀਗੇ ਉਹ ਜ਼ਖਮੀ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਚੱਲਦੀ ਹੈ ਤੇ ਜਿਸ ਬੰਦੇ ਨੇ ਇਹ ਗੋਲੀਆਂ ਚਲਾਈਆਂ ਉਹਦੇ ਬਾਰੇ ਹੁਣ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਹਮਣੇ ਆ ਗਈ ਹੈ। ਤੇ ਇਹ ਜਿਹੜਾ ਇਮੀਗ੍ਰੇਸ਼ਨ ਵੱਲੋਂ ਹੁਣ ਦੱਸਿਆ ਗਿਆ ਆ ਤੇ FBI ਦੇ ਡਾਇਰੈਕਟਰ ਵੱਲੋਂ ਕੈਸ਼ ਪਟੇਲ ਵੱਲੋਂ ਵੀ ਦੱਸ ਦਿੱਤਾ ਗਿਆ ਆ ਕਿ ਇਹ ਅਫਗਾਨਿਸਤਾਨ ਦਾ ਨੈਸ਼ਨਲ ਹੈਗਾ, ਯਾਨੀ ਕਿ ਉੱਥੋਂ ਦਾ ਬਾਸ਼ਿੰਦਾ ਹੈਗਾ। ਤੇ ਜੇ ਆਪਾਂ ਇਹਦੇ ਬਾਰੇ ਪੂਰੀ ਗੱਲਬਾਤ ਕਰੀਏ ਤਾਂ ਜਦੋਂ ਦੀ ਇਹ ਖਬਰ ਆਈ ਆ ਤੇ ਟਰੰਪ ਸਾਹਿਬ ਨੇ ਬੜਾ ਇਹਦੇ ਤੇ ਸਖਤ ਨੋਟਿਸ ਲਿਆ, ਕਿਉਂਕਿ ਅਜੇ ਆਪਾਂ ਕੱਲ੍ਹ ਹੀ ਗੱਲਬਾਤ ਕਰਕੇ ਹਟੇ ਸੀ ਕਿ ਤਕਰੀਬਨ ਜਿੰਨੇ ਵੀ ਇਹ ਰਿਫਿਊਜੀ ਇੱਥੇ ਆਏ ਆ, ਇਹਨਾਂ ਸਾਰਿਆਂ ਦੇ ਗ੍ਰੀਨ ਕਾਰਡ ਜਿਹੜੇ ਆ ਉਹ ਜਿਹੜੇ ਰਿਵੋਕ ਕਰ ਦਿੱਤੇ ਗਏ ਆ, ਯਾਨੀ ਕਿ ਸਸਪੈਂਡ ਕਰ ਦਿੱਤੇ ਗਏ ਆ। ਤੇ ਇਹਨਾਂ ਨੂੰ ਹੁਣ ਅਗਾਂਹਾਂ ਵਾਸਤੇ ਜਿਹੜੀਆਂ ਇੰਟਰਵਿਊ ਕਰਕੇ ਤੇ ਦੁਬਾਰਾ ਇਹਨਾਂ ਦੇ ਜਿਹੜੇ ਗ੍ਰੀਨ ਕਾਰਡ ਹੈ ਕੰਸੀਡਰ ਕੀਤੇ ਜਾਣੇ ਆ। ਤੇ ਨਾਲ ਦੀ ਨਾਲ ਆਹ ਖਬਰ ਆ ਜਾਂਦੀ ਹੈ। ਹੁਣ ਇਹ ਖਬਰ ਨੇ ਚਿੰਤਾ ਹੋਰ ਵਧਾ ਦਿੱਤੀ ਹੈ। ਹੁਣ ਜਿਹੜੇ ਵਿਚਾਰੇ ਦੇ ਚੰਗੇ ਭਲੇ ਆ, ਚਾਹੇ ਉਹ ਅਫਗਾਨਿਸਤਾਨ ਤੋਂ ਆਏ ਆ, ਚਾਹੇ ਇਰਾਕ ਤੋਂ ਆਏ ਆ, ਚਾਹੇ ਸੋਮਾਲੀਆ ਤੋਂ ਆਏ ਆ, ਚਾਹੇ ਉਹ ਯਮਨ ਤੋਂ ਆਏ ਆ, ਚੰਗੇ ਭਲੇ ਆਪਣੇ ਬਿਜ਼ਨਸ ਕੰਮਕਾਰ ਕਰਦੇ ਪਏ ਸੀਗੇ। ਹੁਣ ਇਹ ਬੰਦੇ ਨੇ ਸਾਰਿਆਂ ਨੂੰ ਬਿਪਤਾ ਵਿੱਚ ਪਾ ਦਿੱਤਾ। ਜੇ ਇਹ ਗੱਲ ਕਰੀਏ ਤਾਂ ਇਸ ਟਾਈਮ ਜਿਹੜੀ ਖਬਰ ਇਹ ਆ ਰਹੀ ਹੈ ਕਿ ਜਿਹੜੇ ਨੈਸ਼ਨਲ ਗਾਰਡ ਮੈਂਬਰਸ ਜਿਹੜੇ ਵਾਸ਼ਿੰਗਟਨ ਡੀਸੀ ਵਿੱਚ ਜਿਨ੍ਹਾਂ ਉੱਤੇ ਇਹ ਹਮਲਾ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਤੇ ਉਹ ਜਿਹੜਾ ਬੰਦਾ ਸੀਗਾ ਉਹ ਕਹਿੰਦੇ ਕਿ ਇਹ ਅਫਗਾਨਿਸਤਾਨ ਦਾ ਹੈਗਾ ਰਹਿਣ ਵਾਲਾ ਤੇ USA ਵਿੱਚ 2021 ਵਿੱਚ ਜਿਹੜਾ ਸੀਗਾ ਇਹਨੂੰ ਕਹਿੰਦੇ ਆ ਵੀ ਅਰੈਸਟ ਵੀ ਕੀਤਾ ਗਿਆ ਸੀਗਾ। ਤੇ ਇਹ ਬੰਦਾ ਜਿਹੜਾ ਆ ਇਹ ਕਹਿੰਦੇ ਆ ਕਿ ਅਫਗਾਨਿਸਤਾਨ ਵਿੱਚ ਰਹਿੰਦਿਆਂ ਹੋਇਆਂ ਅਮਰੀਕਾ ਦੀ ਜਿਹੜੀ ਇੰਟੈਲੀਜੈਂਸੀ ਹੈ ਉਹਦੇ ਲਈ ਕੰਮ ਵੀ ਕਰਦਾ ਰਿਹਾ, ਤੇ ਤਾਂ ਹੀ ਕਿਤੇ ਨਾ ਕਿਤੇ ਇਹਦੇ ਤਾਲੁਕਾਤ ਹੈਗੇ ਸੀਗੇ, ਇੱਧਰ ਆਉਂਦਾ ਜਾਂਦਾ ਸੀਗਾ ਕਿ ਇਹਦਾ ਜਿਹੜਾ ਹੈਗਾ ਸੀਗਾ ਆਉਣ ਜਾਣ ਬਣਿਆ ਹੋਇਆ ਸੀਗਾ, ਤਾਂ ਹੀ ਉੱਥੇ ਪਹੁੰਚਿਆ। ਤੇ ਹੁਣ ਜਿਹੜਾ ਇਮੀਗ੍ਰੇਸ਼ਨ ਦੇ ਜਿਹੜੇ ਡਾਇਰੈਕਟਰ ਹੈਗੇ ਆ ਜੋਸਫ ਐਡਲੋ, ਉਹਨਾਂ ਨੇ ਅੱਜ ਵੀਰਵਾਰ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਵੱਲੋਂ ਤੇ ਜਿਹੜੀ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਦੋ ਜਿਹੜੇ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਅਫੀਸ਼ੀਅਲ ਨੇ, ਉਹਨਾਂ ਨੇ ਇਹ ਗੱਲ ਬਹੁਤ ਵੱਡੇ ਪੱਧਰ ਤੇ ਕਹੀ ਹੈ ਕਿ ਹੁਣ ਇਹਦੇ ਉੱਪਰ ਬੜੀ ਵੱਡੀ ਸਖਤ ਕਾਰਵਾਈ ਕਰਨ ਜਾ ਰਹੇ ਨੇ। ਜਿਹੜੇ ਵੀ ਲੋਕ ਰਿਫਿਊਜੀ ਆਏ ਨੇ, ਉਹਨਾਂ ਨੇ ਝੰਡ ਸਾਹਿਬ ਬਹੁਤ ਵੱਡੀ ਕਾਰਵਾਈ ਕੀਤੀ ਹੈ। ਨਾਲ ਦੀ ਨਾਲ ਜਿਹੜਾ ਹੈ ਟਰੰਪ ਸਾਹਿਬ ਨੇ ਕਿਹਾ ਆ ਕਿ ਸਜ਼ਾਏ ਮੌਤ ਦਿੱਤੀ ਜਾਊਗੀ, ਡੈਥ ਪੈਨਲਟੀ ਦਿੱਤੀ ਜਾਊਗੀ। ਕਿਉਂ? ਕਿਉਂਕਿ ਜਿਹੜੇ ਇਹ ਦੋ ਨੈਸ਼ਨਲ ਗਾਰਡ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਸੀਗੀ ਜੋ ਲੇਡੀ ਸੀਗੀ, ਉਹ ਆਰਮੀ ਦੀ ਸੀਗੀ, ਸਪੈਸ਼ਲਿਸਟ ਸੀਗੀ ਤੇ ਸਾਰਾ ਬੈਕਸਟੋਰਮ 20 ਸਾਲ ਦੀ ਕੁੜੀ ਹੈ, ਤੇ ਦੂਸਰੇ ਸੀਗੇ air force staff sergeant Andrew Wolf, ਉਹ 24 ਸਾਲ ਦੇ ਆ। ਤੇ ਜਿਹੜਾ ਹੈਗਾ ਆ ਜਿਹੜੀ ਲੜਕੀ ਹੈਗੀ ਆ, ਲੇਡੀ ਹੈਗੀ ਆ ਸਾਰਾ ਬੈਕਸਟੋਰਮ, ਉਹਦੀ ਡੈਥ ਹੋ ਗਈ ਹੈ। ਉਹ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ ਉਸਨੇ ਹਸਪੀਟਲ ਵਿੱਚ ਦਮ ਤੋੜ ਦਿੱਤਾ ਹੈ। ਤੇ ਟਰੰਪ ਸਾਹਿਬ ਹੁਣ ਇਸ ਚੀਜ਼ ਦੇ ਉੱਪਰ ਬਹੁਤ ਗੁੱਸੇ ਵਿੱਚ ਨੇ। ਅੱਜ ਵੀ ਜਦੋਂ ਮੈਂ ਨਿਊਜ਼ ਸੁਣ ਰਿਹਾ ਸੀਗਾ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪਏ ਸੀਗੇ, ਕਹਿੰਦੇ ਵੀ thanks giving ਵਾਲੇ ਦਿਨ ਇਹ ਸਾਡੇ ਨਾਲ ਹਾਦਸਾ ਵਾਪਰਿਆ। ਅਸੀਂ ਬੜੇ ਵੱਡੇ ਪ੍ਰੋਗਰਾਮ ਕਰਨੇ ਸੀਗੇ ਵਾਈਟ ਹਾਊਸ ਵਿੱਚ, ਪਰ ਇਸ ਸਾਰੇ ਕੁਛ ਨੇ ਜਿਹੜਾ ਆ ਇਹ ਹਿਲਾ ਕੇ ਰੱਖ ਦਿੱਤਾ। ਵਾਈਟ ਹਾਊਸ ਦੇ ਬਾਹਰ ਇੰਨਾ ਵੱਡਾ ਹਮਲਾ ਜਿਹੜਾ ਹੋਣਾ ਆ, ਇਹ ਬਹੁਤ ਮਾੜੀ ਗੱਲ ਹੈ ਤੇ ਅਸੀਂ ਹੁਣ ਇਹਦੇ ਉੱਤੇ ਬੜੀ ਵੱਡੀ ਸਖਤ ਕਾਰਵਾਈ ਜਿਹੜੀ ਉਹ ਕਰਨ ਜਾ ਰਹੇ ਹਾਂ।
ਜੀ, ਔਰ ਇਸ ਜਿੰਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਕਾਰਨ ਪਤਾ ਲੱਗੇ ਨੇ ਕਿਉਂ ਇਸ ਘਟਨਾ ਨੂੰ ਉਹਨੇ ਅੰਜਾਮ ਦਿੱਤਾ ਹੈ, ਜਾਂ ਪਹਿਲਾਂ ਤੋਂ ਕ੍ਰਿਮੀਨਲ ਮਾਈਂਡ ਸੀਗਾ ਇਹ ਬੰਦਾ ਜਿਹੜਾ ਜਦੋਂ ਉੱਧਰੋਂ ਆਇਆ ਹੈਗਾ ਇੱਧਰ?
ਬਿਲਕੁਲ ਜੀ, ਇਹ ਗੱਲ ਕੋਈ ਵੀ ਦੋਏ ਰਾਏ ਨਹੀਂ ਹੈਗੀਆਂ ਕਿ ਇਹ ਕ੍ਰਿਮੀਨਲ ਨਹੀਂ ਹੋ ਸਕਦਾ, ਕਿਉਂਕਿ ਭਾਵੇਂ ਇਸ ਨੇ ਅਫਗਾਨਿਸਤਾਨ ਦੇ ਵਿੱਚ ਹੁੰਦਿਆਂ ਇਹਨੇ ਜਿਹੜਾ ਆ ਅਥਾਰਟੀ ਲਈ ਕੰਮ ਕੀਤਾ ਸੀਗਾ, ਪਰ ਨਾਲ ਦੀ ਨਾਲ ਤੁਸੀਂ ਦੇਖੋ ਨਾ, ਜਿਹੜੇ ਬੰਦੇ ਉੱਥੋਂ ਆਏ ਆ, ਹੁਣ ਕੀ ਪਤਾ ਪਹਿਲਾਂ ਉਹ ਤਾਲਿਬਾਨ ਲਈ ਕੰਮ ਕਰਦੇ ਹੋਣ ਤੇ ਬਾਅਦ ਵਿੱਚ ਉਹ ਅਮਰੀਕਾ ਦੀ ਆਰਮੀ ਵਾਸਤੇ ਕੰਮ ਕਰਨ ਲੱਗ ਗਏ। ਪਰ ਕਹਿੰਦੇ ਆ ਨਾ ਵੀ ਜਿਹੜਾ ਬੰਦੇ ਦਾ ਪਿਛੋਕੜ ਹੈ ਉਹ ਤਾਂ ਬੰਦਾ ਭੁੱਲਦਾ ਨਹੀਂ ਨਾ। ਹੋ ਸਕਦਾ ਉਹਨੇ ਆਪਣਾ ਬਦਲਾ ਲੈਣ ਲਈ ਜਾਂ ਇਹ ਤਰੀਕਾ ਅਪਣਾਇਆ ਹੋਵੇ ਕਿ ਉਹਦੇ ਮਨ ਦੇ ਵਿੱਚ ਵੀ ਗੁੱਸਾ ਸੀਗਾ, ਇਹ ਆਪਣਾ ਗੁੱਸਾ ਕੱਢਿਆ, ਪਰ ਇਹ ਗੱਲ ਤਾਂ ਗਲਤ ਹੈ, ਕਿਉਂਕਿ ਇੱਕ ਤੇ ਅਮਰੀਕਾ ਨੇ ਸ਼ੈਲਟਰ ਦਿੱਤਾ ਆ ਤੁਹਾਨੂੰ, ਐਜ਼ ਏ ਰਿਫਿਊਜੀ ਲੈ ਕੇ ਆਂਦਾ ਆ, ਤੇ ਤੁਸੀਂ ਇਹ ਜਿਹੜਾ ਕੰਮ ਕਰਦੇ ਪਏ ਆ, ਇਸ ਕੰਮ ਦੇ ਨਾਲ ਹੁਣ ਜਿਹੜਾ ਆ ਬਹੁਤ ਵੱਡਾ ਖਲਾਅ ਪੈਦਾ ਹੋਣ ਵਾਲਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਆ ਕਿ ਜਿਹੜਾ ਹੁਣ ਟਰੰਪ ਸਾਹਿਬ ਦਾ ਤੇ ਜਿਹੜਾ ਇਮੀਗ੍ਰੇਸ਼ਨ ਦਾ ਜਿਹੜੇ ਡਾਇਰੈਕਟਰ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਆ ਜੋਸਫ ਐਡਲੋ, ਉਹਨਾਂ ਨੇ ਇੱਕ ਬਿਆਨ ਵਿੱਚ ਕਿਹਾ ਆ ਕਿ ਹੁਣ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਜਿਵੇਂ ਹਜੇ ਕੱਲ੍ਹ ਹੀ ਆਪਾਂ ਖਬਰ ਕੀਤੀ ਸੀ ਗ੍ਰੀਨ ਕਾਰਡ ਬਾਬਤ, ਜਿਹੜਾ ਉਹਨਾਂ ਨੇ ਰਿਵਿਊ ਕਰਨਾ ਹੈ।
ਜੀ।
ਤੇ ਝੰਡ ਸਾਹਿਬ, ਇਹਨਾਂ ਨੇ 19 ਕੰਟਰੀਆਂ ਦੇ ਉੱਤੇ ਹੁਣ ਇਹ ਕਾਨੂੰਨ ਥੋਪ ਦਿੱਤਾ ਕਿ ਜਿਹੜੇ ਇਹ 19 ਕੰਟਰੀਆਂ, ਜਿਨ੍ਹਾਂ ਵਿੱਚੋਂ ਕੁਝ ਕੰਟਰੀਆਂ ਦੇ ਨਾਮ ਵੀ ਉਹਨਾਂ ਨੇ ਲਏ ਹੈਗੇ ਆ, ਜਿਨ੍ਹਾਂ ਵਿੱਚ ਨੰਬਰ 1 ਹੈਗੀ ਆ Afghanistan, Cuba, Haiti, Iran, Somalia, Libya, Sudan, Yemen and Venezuela. ਇਹ ਇਹੋ ਜਿਹੀਆਂ ਕੰਟਰੀਆਂ ਨੇ ਜਿਨ੍ਹਾਂ ਦੇ ਲੋਕ ਇੱਥੇ ਆਏ ਹੋਏ ਨੇ ਐਜ ਏ ਰਿਫਿਊਜੀ। ਕਹਿੰਦੇ ਅਸੀਂ ਉਹਨਾਂ ਸਾਰਿਆਂ ਦੇ ਇਮੀਗ੍ਰੇਸ਼ਨ ਸਟੇਟਸ ਜਿਹੜੇ ਆ ਰਿਵਿਊ ਕਰਾਂਗੇ ਅਤੇ ਇਹਨਾਂ ਦੇ ਸਾਰੇ ਕ੍ਰਿਮੀਨਲ ਰੈਕੋਰਡ ਛਾਣਬੀਣ ਕਰਾਂਗੇ ਤੇ ਜਿਹੜੇ ਵੀ ਬੰਦੇ ਇਸ ਕਿਸੇ ਵੀ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਪਾਏ ਗਏ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਹੁਣ ਉਹ ਤੁਸੀਂ ਦੇਖ ਲਓ ਕਿ ਜਿਹੜਾ ਕੰਮ ਨਹੀਂ ਹੋਣਾ ਚਾਹੀਦਾ ਸੀਗਾ, ਉਹ ਹੋਣਾ ਸ਼ੁਰੂ ਹੋ ਗਿਆ। ਹੁਣ ਵੱਡੇ ਪੱਧਰ ਤੇ ਫੜੋ ਫੜਾਈ ਹੋਣੀ ਆ, ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜੀਆਂ ਕੰਟਰੀਆਂ ਦੇ ਮੈਂ ਨਾਂ ਲਏ ਆ, ਵੱਡੀ ਪੱਧਰ ਤੇ ਰਿਫਿਊਜੀ ਜਿਹੜੇ ਆ ਅਮਰੀਕਾ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ ਬੈਠੇ ਹੋਏ ਆ। ਖਾਸ ਕਰਕੇ ਜੇ ਆਪਾਂ ਈਸਟ ਦੀ ਗੱਲ ਕਰਦੇ ਆ, ਮਿਡ ਵੈਸਟ ਦੀ ਗੱਲ ਕਰਦੇ ਆ ਜਾਂ ਵੈਸਟ ਕੋਸਟ ਦੀ, ਕੈਲੀਫੋਰਨੀਆ ਦੀ ਗੱਲ ਕਰਦੇ ਆ, ਤੇ ਉਹ ਵੱਡਾ ਨੰਬਰ ਹੈਗਾ ਉਹਨਾਂ ਦਾ, ਲੱਖਾਂ ਦੇ ਹਿਸਾਬ ਦੇ ਨਾਲ ਉਹ ਇੱਥੇ ਆਏ ਆ। ਤੇ ਹੁਣ ਇਹਦੀ ਫੜੋ ਫੜਾਈ ਜਿਹੜੀ ਹੈ ਵੱਡੇ ਪੱਧਰ ਤੇ ਹੋਣੀ ਹੈ, ਕਿਉਂਕਿ thanks giving ਤੋਂ ਇੱਕ ਦਿਨ ਪਹਿਲਾਂ ਹੀ ਇਹ ਕੰਮ ਹੋ ਜਾਣਾ ਜਿਹੜਾ ਆ ਵਾਈਟ ਹਾਊਸ ਵੱਲੋਂ ਬਹੁਤ ਜ਼ਿਆਦਾ ਇਹਦੇ ਉੱਤੇ ਸਖਤ ਜਿਹੜੀ ਕਾਰਵਾਈ ਕਰਨ ਦੇ ਜਿਹੜੇ ਆ ਆਦੇਸ਼ ਦਿੱਤੇ ਗਏ ਆ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਟਰੰਪ ਸਾਹਿਬ ਇਸ ਗੱਲ ਤੋਂ ਬਹੁਤ ਜ਼ਿਆਦਾ ਜਿਹੜੇ ਆ ਉਹ ਖਫਾ ਆ, ਕਿਉਂਕਿ ਨੈਸ਼ਨਲ ਗਾਰਡ ਦੇ ਉੱਪਰ ਗੋਲੀ ਚਲਾਉਣੀ, ਆਰਮੀ ਦੇ ਉੱਪਰ ਗੋਲੀ ਚਲਾਉਣੀ, ਇਹ ਇੱਕ ਬਹੁਤ ਵੱਡਾ ਜਿਹੜਾ ਜੁਰਮ ਹੈ, ਕਿਉਂਕਿ ਇਹ ਇੱਕ ਲੜਾਈ ਕਰਨ ਵਾਲਾ ਕੰਮ ਹੈਗਾ ਵੀ ਤੁਸੀਂ ਕਿਸੇ ਕੰਟਰੀ ਦੇ ਉੱਪਰ ਕਹਿੰਦੇ ਆ ਹਮਲਾ ਕਰਦੇ ਆ, ਤੇ ਇਸ ਨੂੰ ਹਮਲਾ ਹੀ ਮੰਨਿਆ ਜਾ ਰਿਹਾ, ਇਸ ਨੂੰ ਟੈਰਰਿਸਟ ਅਟੈਕ ਦਾ ਨਾਮ ਦਿੱਤਾ ਜਾ ਰਿਹਾ ਕਿ ਇਸ ਨੇ ਐਜ਼ ਏ ਟੈਰੋਰਾਈਜ਼ਡ ਜਿਹੜਾ ਕੰਮ ਕੀਤਾ ਹੈਗਾ ਆ। ਤੇ ਇਹ ਜਿਹੜੀ ਕਾਰਵਾਈ ਹੈ ਹੁਣ ਕੀਤੀ ਜਾਣੀ ਹੈ 19 ਕੰਟਰੀਆਂ ਦੇ ਲੋਕਾਂ ਦੇ ਉੱਤੇ। ਉਹਨਾਂ ਤੇ ਇਹ ਕਾਰਵਾਈ ਕਰਕੇ ਉਹਨਾਂ ਦੇ ਸਾਰੇ ਇਮੀਗ੍ਰੇਸ਼ਨ ਸਟੇਟਸ ਜਿਹੜੇ ਰਿਵਿਊ ਕਰਨਗੇ। ਕਿੰਨੇ ਕੁ ਲੋਕ ਇਸ ਦੇ ਅੜਿੱਕੇ ਵਿੱਚ ਆਉਂਦੇ ਆ, ਕਿੰਨੇ ਕੁ ਲੋਕਾਂ ਦੀ ਡੈਪੋਰਟੇਸ਼ਨ ਹੁੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਣਾ। ਪਰ ਹਾਲ ਦੀ ਘੜੀ ਇਹ ਜਿਹੜਾ ਕੰਮ ਹੋਇਆ, ਇਹ ਜਿਹੜਾ ਇਹ ਵਾਰਦਾਤ ਹੋਈ ਹੈ ਵਾਸ਼ਿੰਗਟਨ ਡੀਸੀ ਵਾਈਟ ਹਾਊਸ ਦੇ ਬਾਹਰ, ਜਿੱਥੇ ਨੈਸ਼ਨਲ ਗਾਰਡ ਦੇ ਉੱਪਰ ਗੋਲੀ ਚਲਾਈ, ਜਿਨ੍ਹਾਂ ਵਿੱਚੋਂ ਇੱਕ ਲੇਡੀ ਜੋ ਸੀਗੀ ਉਹ ਹੁਣ ਦਮ ਤੋੜ ਗਈ ਹੈ, ਉਹਦੀ ਮੌਤ ਹੋ ਗਈ ਹੈ thanks giving ਤੋਂ ਇੱਕ ਦਿਨ ਪਹਿਲਾਂ, ਜਿਹਦਾ ਅਫਸੋਸ ਜਿਹੜਾ ਆ ਵਾਈਟ ਹਾਊਸ ਵੱਲੋਂ ਜਤਾਇਆ ਜਾ ਰਿਹਾ ਤੇ ਉਸ ਦੇ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਜਾ ਰਹੀ ਹੈਗੀ ਹੈ। ਉਸ ਨੂੰ ਭਾਵੇਂ ਸਲੂਟ ਵੀ ਕੀਤਾ ਜਾ ਰਿਹਾ, ਉਹਦੇ ਪਰਿਵਾਰ ਨੂੰ ਵੀ ਸਲੂਟ ਕੀਤਾ ਜਾ ਰਿਹਾ, ਪਰ ਜਿਹਦਾ ਜੀ ਚਲਿਆ ਜਾਂਦਾ ਝੰਡ ਸਾਹਿਬ, ਉਹਦੇ ਵਾਸਤੇ ਕਾਹਦੀ thanks giving, ਉਹਦੇ ਵਾਸਤੇ ਕਾਹਦੇ ਹੋਲੀਡੇ ਹੁੰਦੇ ਆ। ਪਰ ਇੱਕ ਉਹ ਜਾਂਬਾਜ਼ ਅਫਸਰ ਸੀਗੀ। ਅਜੇ ਥੋੜੇ ਹੀ ਸਾਲ ਪਹਿਲਾਂ ਉਸਨੇ ਜਿਹੜਾ ਕਿ ਨੈਸ਼ਨਲ ਗਾਰਡ ਜਿਹੜਾ ਜੁਆਇਨ ਕੀਤਾ ਸੀਗਾ ਤੇ ਉਹ ਉਸ ਆਪਣੇ ਹੀ ਦੇਸ਼ ਦੀ ਖਾਤਰ ਡਿਊਟੀ ਕਰਦੀ ਹੋਈ ਸ਼ਹੀਦ ਹੋਈ ਹੈ। ਪਰ ਇਹ ਜਿਹੜਾ ਅਫਗਾਨਿਸਤਾਨੀ ਜਿਹੜਾ ਇਹ ਬੰਦਾ ਸੀਗਾ ਅਫਗਾਨਿਸਤਾਨ ਤੋਂ, ਉਹਨੇ ਇਹ ਕਾਰਾ ਕਰਕੇ ਸਾਰੇ ਲੋਕਾਂ ਨੂੰ ਜਿਹੜਾ ਆ ਬਿਪਤਾ ਦੇ ਵਿੱਚ ਪਾਤਾ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ ਹੈਗੀ ਹੈ।